ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Aawazpunjabdinews channel ਤੇ ਮੈਂ ਤੁਹਾਡਾ ਆਪਣਾ ਨਰਿੰਦਰ ਸ਼ਰਮਾ। ਸ਼ਹਿਰ ਦੇ ਵਿੱਚ ਟਰੈਫਿਕ ਸਮੱਸਿਆਵਾਂ ਸੰਬੰਧੀ ਵੱਖ-ਵੱਖ ਯੂਨੀਅਨ ਦੇ ਆਗੂਆਂ ਵੱਲੋਂ ਐਸਡੀਐਮ ਦੇ ਨਾਲ ਅਹਿਮ ਮੀਟਿੰਗ ਕੀਤੀ ਗਈ। ਮਿਤੀ 9 ਅਪ੍ਰੈਲ 2024 ਨੂੰ ਸ਼ਹਿਰ ਦੇ ਵੱਖ-ਵੱਖ ਬਾਜ਼ਾਰ ਅਤੇ ਚੌਂਕਾਂ ਦੇ ਵਿੱਚ ਟਰੈਫਿਕ ਨੂੰ ਸੁਚਾਰੂ ਰੂਪ ਵਿੱਚ ਚਲਾਉਣ ਦੇ ਲਈ ਸ਼ਹਿਰ ਦੇ ਦੁਕਾਨਦਾਰਾਂ ਦੀਆਂ ਵੱਖ-ਵੱਖ ਯੂਨੀਅਨ ਦੇ ਪ੍ਰਤੀਨਿਧੀਆਂ ਵੱਲੋਂ ਐਸਡੀਐਮ ਮੋਰਿੰਡਾ ਸੁਖਪਾਲ ਸਿੰਘ ਨਾਲ ਅਹਿਮ ਮੀਟਿੰਗ ਕੀਤੀ ਗਈ। ਇਸ ਮੀਟਿੰਗ ਦੇ ਵਿੱਚ ਦੁਕਾਨਦਾਰਾਂ ਦਾ ਬਾਜ਼ਾਰਾਂ ਦੇ ਵਿੱਚ ਸਮਾਨ ਛੱਡਣ ਅਤੇ ਲੈ ਕੇ ਜਾਣ ਵਾਲੀਆਂ ਗੱਡੀਆਂ ਦੇ ਲਈ ਸਮਾਂ ਨਿਰਧਾਰਤ ਕਰਨ ਤੇ ਚਰਚਾ ਹੋਈ। ਮਾਣਯੋਗ ਐਸਡੀਐਮ ਸੁਖਪਾਲ ਸਿੰਘ ਨੇ ਕਿਹਾ ਕਿ ਬੈਠਕ ਦੇ ਵਿੱਚ ਉਹਨਾਂ ਦੁਕਾਨਦਾਰਾਂ ਨੂੰ ਇੱਕ ਹਫ਼ਤੇ ਦਾ ਸਮਾਂ ਦਿੱਤਾ ਗਿਆ ਹੈ ਤਾਂ ਕਿ ਉਹ ਆਪਣੀ ਦੁਕਾਨਾਂ ਅੱਗਿਓਂ ਖੜ੍ਹੀਆਂ ਰੇਹੜੀ ਫੜ੍ਹੀ ਨੂੰ ਹਟਵਾਉਣ। ਜੇਕਰ ਕੋਈ ਬਾਜ਼ਾਰ ਦੇ ਵਿੱਚ ਦੁਕਾਨਾਂ ਅੱਗੇ ਨੋ ਪਾਰਕਿੰਗ ਵਾਲੀ ਜਗ੍ਹਾ ਉੱਤੇ ਗੱਡੀ ਖੜ੍ਹੀ ਕਰਦਾ ਹੈ ਤਾਂ ਪਹਿਲਾਂ ਉਸ ਨੂੰ ਗੱਡੀ ਸਹੀ ਜਗ੍ਹਾ ਤੇ ਪਾਰਕ ਕਰਨ ਦੇ ਲਈ ਹਦਾਇਤ ਦਿੱਤੀ ਜਾਵੇ। ਜੇਕਰ ਚਾਲਕ ਸਹੀ ਗੱਡੀ ਨਹੀਂ ਖੜ੍ਹਾਉਂਦਾ ਤਾਂ ਪੁਲਿਸ ਨੂੰ ਸੂਚਿਤ ਕੀਤਾ ਜਾਵੇ ਤਾਂ ਕਿ ਉਸ ਦਾ ਚਲਾਨ ਵੀ ਕੀਤਾ ਜਾ ਸਕੇ। ਐਸਡੀਐਮ ਸੁਖਪਾਲ ਸਿੰਘ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਹਿਰ ਦੇ ਸਮਾਜਿਕ ਅਤੇ ਧਾਰਮਿਕ ਖੇਤਰ ਦੇ ਨਾਲ ਜੁੜੇ ਆਗੂਆਂ ਦੀ ਮੀਟਿੰਗ ਬੁਲਾਈ ਜਾਵੇਗੀ ਅਤੇ ਸ਼ਹਿਰ ਵਿੱਚ ਨਾਜਾਇਜ਼ ਕਬਜ਼ੇ ਅਤੇ ਗਲਤ ਪਾਰਕਿੰਗ ਨੂੰ ਰੋਕਣ ਦੇ ਲਈ ਅਪੀਲ ਕੀਤੀ ਜਾਵੇਗੀ। ਵੇਖਦੇ ਰਹੋ Aawazpunjabdinews channel.
ਕਰਨਾ। ਹੁਣ ਦੱਸੋ ਹੋਰ ਵੀ ਆ, ਤੁਸੀਂ ਟ੍ਰੈਫਿਕ ਵਾਸਤੇ ਕੀ ਕਰਦੇ? ਇੱਕ ਤੁਸੀਂ ਜਿਹੜੀ ਵੀ ਗੱਡੀ ਖੜੂਗੀ ਤੁਹਾਡੀ ਦੁਕਾਨ ਦੇ ਸਾਹਮਣੇ, ਮੈਂ ਉਹਦੇ ਵਾਸਤੇ ਇੱਕ ਵਾਰੀ ਦੁਕਾਨਦਾਰ ਨੂੰ ਹੀ ਜ਼ਿੰਮੇਵਾਰ ਮੰਨੂਗਾ।
ਦੇਖੋ, ਦੁਕਾਨਦਾਰ ਜਿਹੜਾ ਜੇ ਕਹਿੰਦਾ ਉਹਨੂੰ, ਦੁਕਾਨਦਾਰ ਦੇ ਗਲ ਪੈਂਦਾ।
ਬਸ ਸਿੱਧੀ ਗੱਲ ਹੈ। ਇੱਕ ਕਰਨਾ ਮੈਂ ਇੱਕ ਇੱਦਾਂ ਕਰਨਾ, ਟਰੈਫਿਕ ਵਾਲੇ, ਪੁਲਿਸ ਵਾਲੇ, ਸਦਰ ਥਾਣੇ, ਸਿਟੀ, ਜਿੱਥੇ ਵੀ ਤੁਸੀਂ ਇੱਕ ਵਾਰੀ ਕਾਲ ਕਰ ਦੇਣਾ ਵੀ ਸਾਡੇ ਅਸੀਂ ਗੱਡੀ ਖੜਾ ਕੇ ਗਿਆ ਸੀ, ਇਹਨੂੰ ਕਿਹਾ ਸੀ ਵੀ ਗੱਡੀ ਪਾਸੇ ਕਰੇ, ਨਹੀਂ ਕਰੇ, ਉਹ ਆਪੇ ਆ ਕੇ ਚਲਾਨ ਕਰ ਦੂਗਾ।
ਗੱਡੀਆਂ ਜਿਹੜੀ ਬਾਜ਼ਾਰ ਦੇ ਵਿੱਚ ਜਾਣੀਆਂ ਘਟਾਓ। ਕੋਈ ਬਾਹਰ ਪਾਰਕਿੰਗ ਦਾ ਸਿਸਟਮ ਬਣਾਓ।
ਪੁਲਿਸ ਵਾਲੇ ਨੂੰ ਬੁਲਾ ਤਾਂ ਸਕਦੇ ਆ ਨਾ ਵੀ ਇਹਨੂੰ ਅਸੀਂ ਰਿਕੁਐਸਟ ਕੀਤੀ ਸੀ, ਭਾਈ ਤੁਸੀਂ ਸਾਡੀ ਦੁਕਾਨ ਦੇ ਸਾਹਮਣੇ ਗੱਡੀ ਨਾ ਖੜੀ ਕਰ। ਹਾਂ ਜੀ, ਉਹ ਯੈਲੋ ਲਾਈਨ ਦੇ ਇੱਧਰ ਖੜੀ ਕਰ ਰਿਹਾ ਐਡਜਸਟ ਉਹਦੇ ਨਾਲ।
ਦੁਕਾਨ ਦੇ ਵਿੱਚ ਜਗ੍ਹਾ ਦੋ ਵਹੀਕਲ ਖੜਾ ਸਕਦੇ।
ਹਾਂ, ਚਲੋ ਜਿੰਨੀ ਜਿੰਨੀ ਜਗ੍ਹਾ ਹੈਗੀ ਆ, ਉਹਦੇ ਵਿੱਚ ਕਿਸੇ ਜਗ੍ਹਾ ਹੋਊਗੀ, ਉੱਥੇ ਖੜੀ ਕਰ ਤਾਂ ਕੋਈ ਦਿੱਕਤ ਨਹੀਂ ਹੈ, ਬੜੀ ਧੱਕੇ ਨਾਲ ਕਰ
ਯੈਲੋ ਲਾਈਨ ਜਿਹੜੀ ਨਾ ਸਾਰੀ। ਇਹ ਉਹਨੂੰ ਕਹਿੰਦਾ ਵੀ ਜੋ ਦੁਕਾਨ ਦੇਖ ਕੇ ਜਿੱਥੇ ਹੋਰ ਤੈਨੂੰ ਨਿਕਲਣਾ ਪਵੇ ਉਧਰ ਲਾ ਲਾ ਗੱਡੀ ਆਪਣੀ।
ਹਾਂ ਹਾਂ,
ਪਾਰਕਿੰਗ ਬਣਾਓ।
ਕਿੰਨਾ ਕੁ ਫਰਕ ਪੈਂਦਾ ਪਾਰਕਿੰਗ।
ਚਲੋ ਤੁਸੀਂ ਗੱਡੀ ਨਾ ਲੈ ਕੇ ਜਾਓ, ਮੈਂ ਸਾਰਿਆਂ ਨੂੰ ਕਹਿੰਦਾ।
ਇਹ ਤਾਂ ਵੀ ਛੱਡ ਦੋ ਗੱਲ।
ਹਾਂ।
ਕਰੋਨਾ ਦੇ ਟਾਈਮ ਦੇ ਵਿੱਚ ਵੀ ਸਾਰਾ ਟੱਬਰ ਕਿਤਾਬਾਂ ਨੂੰ ਆ ਜਾਂਦਾ।
ਹੂੰ।
ਨਿਆਣਿਆਂ ਨੂੰ ਵੀ ਲੈ ਕੇ ਆਉਂਦੇ, ਜਦ ਕਿ ਇੰਨਾ ਮਨਾ ਤਾ ਵੀ ਇਹ ਬਿਮਾਰੀ ਆ ਭਾਈ, ਰਹਿਣ ਦਿਓ, ਫੇਰ ਨਹੀਂ ਆਉਂਦੇ।
ਹੂੰ ਜਿੱਥੇ ਸਬਜ਼ੀ ਮਾਰਕੀਟ ਉਹਨਾਂ ਨੂੰ ਸਮਝਾ ਦਿਓ। ਤੁਸੀਂ ਮੋਤਬਰ ਵੀ ਹੋ ਮੇਰੇ ਵਾਸਤੇ, ਤੁਸੀਂ ਐਸੋਸੀਏਸ਼ਨ ਦੇ ਪ੍ਰਧਾਨ ਵੀ ਹੋ, ਮੋਤਬਰ ਬੰਦੇ ਵੀ ਹੋ ਤੁਸੀਂ ਮੇਰੇ ਵਾਸਤੇ, ਠੀਕ ਆ?
ਅਨਾਉਂਸਮੈਂਟ ਹੀ ਕਰਾ ਦਿਓ।
ਸਰ, ਸਬਜ਼ੀ ਵਾਸਤੇ ਉਹਨਾਂ ਪਹਿਲਾਂ ਜਗ੍ਹਾ ਬਣਾਈ ਸੀ ਜਿੱਥੇ ਆਪਣਾ ਇੰਸ਼ੋਰੈਂਸ ਦਾ ਦਫ਼ਤਰ, ਉੱਥੇ ਗਏ ਹੀ ਨਹੀਂ ਲੋਕ।
ਆਪਾਂ ਨੂੰ ਰਿਵਾਈਵ ਕਰ ਲਾਂਗੇ ਜੀ ਆਪਣੇ, ਕੋਈ ਨਹੀਂ।
ਬਾਕੀ ਦੁਕਾਨਦਾਰ ਉਹਨਾਂ ਦੇ ਪੈਸੇ ਲੈਂਦੇ ਜੀ, ਅਸਲੀ ਮਰਜ਼ਾ।
ਸ਼ਰਮਾ ਜੀ, ਮੈਂ ਕਹਿੰਦਾ ਜਿੱਥੇ ਆਪਣੀ ਸਬਜ਼ੀ ਮੰਡੀ ਆ ਨਾ,
ਪੈਸੇ ਵੀ ਨਹੀਂ ਲੈਂਦੇ।
ਹਾਂਜੀ ਹਾਂਜੀ।
ਸਬਜ਼ੀ ਦਾ ਪ੍ਰੋਗਰਾਮ ਉੱਥੇ ਸੈੱਟ ਕਰ।
ਕੈਮਰੇ ਲੱਗੇ ਹੋਏ ਆ ਦੁਕਾਨਾਂ 'ਚ ਜਾਂ ਕਿਤੇ ਵੀ ਲੱਗੇ ਹੋਏ ਆ, ਪਲੀਜ਼ ਉਹਨਾਂ ਨੂੰ ਆਪਰੇਸ਼ਨਲਾਈਜ਼ ਕਰਵਾਓ। ਉਹਦੇ ਵਾਸਤੇ ਕਿ ਉਹ ਸਾਰਿਆਂ ਵਾਸਤੇ ਸਹੂਲਤ ਆ, ਆਪਣੇ ਕਿਸੇ ਦੀ ਚੋਰੀ ਹੁੰਦੀ ਹੈ ਨਾ, ਕੈਮਰੇ ਤੇ ਇੱਕ ਇੱਕ ਕੈਮਰੇ ਤੋਂ ਫੜਿਆ ਜਾਂਦਾ ਬੰਦਾ ਜਾ ਕੇ, ਉਹ ਸੌਖਾ ਹੁੰਦਾ ਕੰਮ।
ਬਿਲਕੁਲ।
ਹੁਣ ਤਾਂ ਤੁਹਾਡਾ 4-500 ਰੁਪਏ ਲੱਗਣਾ ਉਹਨੂੰ ਰਿਪੇਅਰ ਕਰਵਾਉਣ ਤੇ, ਬਟ ਕੇਸ ਬਹੁਤ ਵੱਡੇ ਵੱਡੇ ਸੋਲਵ ਕਰਵਾਉਂਦੇ। ਹੁਣ ਆਪਾਂ ਨੂੰ ਕਈ ਵਾਰੀ ਦੁਕਾਨਦਾਰਾਂ ਨੂੰ ਵੀ ਜ਼ਰੂਰਤ ਪੈਂਦੀ ਹੈ, ਲੁੱਟ ਖੋਹ ਹੋ ਜਾਂਦੀ ਹੈ, ਉਹਨੂੰ ਆਪਾਂ ਬਚਾ ਨਹੀਂ ਸਕਦੇ, ਆਪਾਂ ਐਕਸ਼ਨ ਸਟਰੋਂਗ ਕਰ ਸਕਦੇ ਹਾਂ।
ਹਾਂਜੀ।